ਜਦੋਂ ਮੀਂਹ ਆਉਣਾ ਤਾਂ ਛੱਤ ਚੋਣ ਲੱਗ ਜਾਣੀ ਤੇ ਮਾਂ ਨੇ ਕਹਿਣਾ, ਪੁੱਤ ਜਾ ਕੇ ਗੁਆਂਢੀਆਂ ਦੇ ਘਰ ਸੌ ਜਾਓ। ਕਹਿੰਦੇ, ਕੁਲਵੀਰ ਤੇਰੇ ਵੱਸ ਦਾ ਨਹੀਂ ਕੰਮ ਬੇਟਾ, ਤੂੰ ਬੈਠ ਜਾ। ਮੈਂ ਕਿਹਾ ਜੀ ਨਹੀਂ, ਕਰਨੀ ਤਾਂ ਸਟੇਜ ਹੋਸਟ ਮੈਂ ਹੀ ਆ। ਮਿਸਤਰੀ ਦੇ ਨਾਲ ਇੱਟਾਂ ਚੁੱਕ ਕੇ ਮੇਰੀਆਂ ਜਿਹੜੀਆਂ ਆਹ ਉਂਗਲਾਂ ਦੇ ਪੋਟੇ ਸੀ ਇਹ ਘਸ ਚੁੱਕੇ ਸੀ, ਇਹਨਾਂ ਦੇ ਵਿੱਚੋਂ ਖੂਨ ਨਿਕਲਦਾ ਸੀ। 2 ਦਿਨ ਮੈਂ ਕਮੈਂਟਰੀ ਕੀਤੀ ਤੇ ਜਦੋਂ ਮੈਂ ਕਮੇਟੀ ਵਾਲਿਆਂ ਨੂੰ ਕਿਹਾ ਭਾਈ ਪੈਸੇ ਦੇ ਦਿਓ ਮੈਨੂੰ ਯਾਰ, 2 ਦਿਨ ਦੇ ਮੇਰਾ ਹੱਕ, ਉਹਨਾਂ ਨੇ 70 ਰੁਪਏ 2 ਦਿਨ ਦੇ ਮੈਨੂੰ ਦਿੱਤੇ, 70 ਰੁਪਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ kulvir thuhi ਵੱਲੋਂ। ਸੋ ਅੱਜ ਸਭ ਤੋਂ ਪਹਿਲਾਂ thanks ਕਰਦਾ ਮੈਂ josh talk team ਦਾ, ਜਿਨ੍ਹਾਂ ਨੇ ਪਿੰਡ ਦੇ ਇੱਕ ਸਧਾਰਨ ਜਿਹੇ ਇਨਸਾਨ ਨੂੰ ਇੱਥੇ ਲਿਆ ਕੇ ਖੜ੍ਹਾ ਕਰਤਾ ਤੇ ਆਪਣੀ ਜ਼ਿੰਦਗੀ ਦੀ ਸੱਚਾਈ ਹੈ ਜਿਹੜੀ ਉਹ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ ਅੱਜ, ਉਹ ਤੁਹਾਨੂੰ ਦੱਸਣ ਲੱਗੇ ਆ। 30 ਅਪ੍ਰੈਲ 1988 ਦੇ ਵਿੱਚ ਸਰਦਾਰ ਮਹਿੰਦਰ ਸਿੰਘ ਪੱਲੇਦਾਰ ਦੇ ਘਰ ਮਾਤਾ ਕਰਮਜੀਤ ਕੌਰ ਦੀ ਕੁੱਖੋਂ ਮੇਰਾ ਜਨਮ ਹੋਇਆ। ਇੱਕ ਗਰੀਬ ਪਰਿਵਾਰ, ਜਦੋਂ ਮੀਂਹ ਆਉਣਾ ਤਾਂ ਛੱਤ ਚੋਣ ਲੱਗ ਜਾਣੀ ਤੇ ਮਾਂ ਨੇ ਕਹਿਣਾ, ਪੁੱਤ ਜਾ ਕੇ ਗੁਆਂਢੀਆਂ ਦੇ ਘਰ ਸੌ ਜਾਓ, ਨਹੀਂ ਤਾਂ ਗਿੱਲੇ ਹੋ ਜਾਓਗੇ, ਇੱਥੇ ਭਿੱਜ ਜਾਓਗੇ, ਤੁਹਾਡੇ ਕੱਪੜੇ ਗਿੱਲੇ ਹੋ ਜਾਣੇ, ਠੰਡ ਲੱਗ ਜਾਣੀ ਆ। ਪਰ ਮੈਂ ਕਿਹਾ ਨਾ ਮਾਂ, ਪੈਣਾ ਤਾਂ ਆਪਣੇ ਘਰ ਪੈਣਾ। ਤਰਪਾਲ ਚੱਕੀ, ਕਦੇ ਪੱਲੀ ਚੱਕੀ, ਮੰਜੇ ਦੇ ਉੱਤੇ ਤਾਣ ਕੇ ਆਪਣੇ ਘਰ ਸੌਂਦੇ ਰਹੇ। ਹਾਲਾਤ ਬਹੁਤ ਮਾੜੇ ਸੀ ਘਰ ਦੇ, ਪਰ ਫਿਰ ਵੀ ਪਾਲਣ ਪੋਸ਼ਣ ਜਿੰਨਾ ਵੀ ਹੋਇਆ ਬਹੁਤ ਚੰਗਾ ਕੀਤਾ ਮਾਂ-ਬਾਪ ਨੇ। ਦਿਨ ਰਾਤ ਮਿਹਨਤ ਕਰਨ ਵਾਲੇ ਸਰਦਾਰ ਮਹਿੰਦਰ ਸਿੰਘ ਪੱਲੇਦਾਰ ਨੇ ਮੈਨੂੰ ਜ਼ਿੰਦਗੀ ਦੇ ਵਿੱਚ ਕਦੇ ਦੁੱਖ ਨਹੀਂ ਆਉਣ ਦਿੱਤੇ। ਆਪ ਮਿਹਨਤ ਕਰਕੇ ਮੇਰੀ ਹਰ ਇੱਕ ਰੀਝ ਪੂਰੀ ਕੀਤੀ। ਪਰ ਮੇਰਾ ਵੀ ਇੱਕ ਸੁਪਨਾ ਸੀ ਵੀ ਮੈਂ ਉਸ ਇਨਸਾਨ ਦਾ ਨਾਂ ਉੱਚਾ ਕਰਾਂ ਦੁਨੀਆ ਦੇ ਉੱਤੇ। ਜਦੋਂ ਪੜ੍ਹਨ ਭੇਜਿਆ ਸਕੂਲ ਦੇ ਵਿੱਚ, ਪੜ੍ਹਾਈ ਦੇ ਵਿੱਚ ਕੰਮ ਠੀਕ ਠਾਕ ਸੀ, ਪਰ ਜਦੋਂ 9th class ਦੇ ਵਿੱਚ ਪਹੁੰਚਿਆ ਤਾਂ ਮੇਰੇ ਇੱਕ ਮੈਨੂੰ ਅਧਿਆਪਕ ਕਹਿਣ ਲੱਗੇ ਕਿ ਕੁਲਵੀਰ, ਸਕੂਲ ਦੇ ਵਿੱਚ ਭਾਸ਼ਣ ਪ੍ਰਤੀਯੋਗਤਾ ਦੇ ਵਿੱਚ ਹਿੱਸਾ ਲੈਣਾ। ਤੇ ਮੇਰਾ ਮਨ ਕੀਤਾ ਵੀ ਮੈਂ ਚਲੋ ਹਿੱਸਾ ਲੈ ਕੇ ਦੇਖ ਲਾਂ ਵੀ ਕਿੱਦਾਂ ਬੋਲਿਆ ਜਾਂਦਾ ਸਟੇਜ 'ਤੇ। ਤੇ ਮੈਂ ਆਪਣੇ ਤਾਇਆ ਜੀ ਦੇ ਬੇਟੇ ਕੋਲ ਗਿਆ, ਉਹ ਬੀਐਡ ਕਰਦੇ ਸੀ, ਤੇ ਮੈਂ ਉਹਨਾਂ ਨੂੰ ਦੱਸਿਆ ਵੀ ਭਰਾ ਯਾਰ ਇੱਦਾਂ ਤੇ ਇੱਦਾਂ ਸਕੂਲ ਦੇ ਵਿੱਚ ਮੈਂ ਸਪੀਚ ਕਰਨੀ ਆ ਵੀ ਇਸ ਟੌਪਿਕ ਦੇ ਉੱਤੇ ਆ। ਤੇ ਉਹਨੇ ਆਪਣੀ ਕਿਤਾਬ ਦੇ ਵਿੱਚੋਂ ਜਦੋਂ ਮੈਨੂੰ ਸਪੀਚ ਲਿਖ ਕੇ ਦਿੱਤੀ, ਉਹ ਬਹੁਤ ਹੀ ਜ਼ਿਆਦਾ ਵਧੀਆ ਸੀ। ਪਰ ਜਦੋਂ ਮੈਂ ਬੋਲਣ ਦੇ ਲਈ ਸਟੇਜ 'ਤੇ ਚੜ੍ਹਿਆ ਤਾਂ ਮੇਰੇ ਪੈਰ ਡਗਮਗਾ ਗਏ, ਮੇਰਾ ਬੋਲ ਤੋਤਲੀ ਆਵਾਜ਼ ਦੇ ਵਿੱਚ ਮੈਂ ਬੋਲਣ ਲੱਗਾ ਤੇ ਸਾਰੇ ਬੱਚੇ ਤਾੜੀਆਂ ਮਾਰ ਕੇ ਹੱਸਣ ਲੱਗ ਪਏ ਮੇਰੇ 'ਤੇ।
ਫਿਰ ਮੈਂ ਸੋਚਿਆ ਵੀ ਕੁਲਵੀਰ ਸਿਆਂ, ਸਮਝ ਨਹੀਂ ਲੱਗੀ ਵੀ ਸਟੇਜ ਕੰਬਦੀ ਸੀ ਜਾਂ ਤੇਰੀਆਂ ਲੱਤਾਂ ਕੰਬਦੀਆਂ ਸੀ। ਭਾਵੁਕ ਹੋ ਗਿਆ ਮੈਂ ਬਹੁਤ ਜ਼ਿਆਦਾ, ਬੱਚਿਆਂ ਨੇ ਤਾੜੀਆਂ ਮਾਰੀਆਂ। ਫਿਰ ਉਹ ਦਿਨ ਤੋਂ ਮੈਂ ਪ੍ਰਣ ਕੀਤਾ ਜ਼ਿੰਦਗੀ ਦੇ ਵਿੱਚ, ਮੇਰੀ ਜ਼ਿੰਦਗੀ ਦਾ ਅਸਲੀ ਮੋੜ ਉਸ ਦਿਨ ਤੋਂ ਆਇਆ ਕਿ ਜਦੋਂ ਮੈਂ ਪ੍ਰਣ ਕੀਤਾ ਕਿ ਜਿਹੜੇ ਮੇਰੇ ਤੇ ਹੱਸੇ ਸੀ, ਇੱਕ ਦਿਨ ਅੱਜ ਮੇਰੇ ਹਾਸੇ ਦੇ ਵਿੱਚ ਤਾੜੀਆਂ ਮਾਰਦੇ ਆ, ਮੇਰੇ ਮਜ਼ਾਕ ਦੇ ਵਿੱਚ, ਪਰ ਇੱਕ ਦਿਨ ਜਦੋਂ ਮੈਂ ਵਧੀਆ ਬੁਲਾਰਾ ਬਣੂੰਗਾ, ਚੰਗਾ ਬੋਲੂੰਗਾ, ਇੱਕ ਦਿਨ ਉਦੋਂ ਵੀ ਤਾੜੀਆਂ ਮਾਰਨੀਆਂ ਇਹਨਾਂ ਨੇ। ਤੇ ਉਹ ਦਿਨ ਤੋਂ ਮੇਰੀ ਜ਼ਿੰਦਗੀ ਦੀ ਸ਼ੁਰੂਆਤ ਹੋ ਗਈ। ਪੜ੍ਹਾਈ ਦੇ ਵਿੱਚ ਮੈਂ ਠੀਕ ਠਾਕ ਸੀ, ਪਰ ਉਸ ਤੋਂ ਬਾਅਦ ਸਕੂਲ ਦੀ ਵੈਲਫੇਅਰ ਪਾਰਟੀ ਸੀ, ਇੱਕ ਫੇਅਰਵੈਲ ਪਾਰਟੀ ਸੀ, ਤੇ ਮੈਨੂੰ ਟੀਚਰ ਗੱਲ ਕਰਨ ਲੱਗੇ, ਕਹਿੰਦੇ ਵੀ ਹੁਣ ਦੱਸੋ, ਕਹਿੰਦੇ ਵੀ ਸਟੇਜ ਹੋਸਟ ਕੌਣ ਕਰੂਗਾ? ਫਿਰ ਮੈਂ ਖੜ੍ਹਾ ਹੋ ਗਿਆ, ਹੱਥ ਖੜ੍ਹਾ ਕਰਤਾ ਵੀ ਸਰ ਮੈਂ ਕਰੂੰਗਾ ਸਟੇਜ ਹੋਸਟ। ਕਹਿੰਦੇ ਕੁਲਵੀਰ ਤੇਰੇ ਵੱਸ ਦਾ ਨਹੀਂ ਕੰਮ ਬੇਟਾ, ਤੂੰ ਬੈਠ ਜਾ। ਮੈਂ ਕਿਹਾ ਜੀ ਨਹੀਂ, ਕਰਨੀ ਤਾਂ ਸਟੇਜ ਹੋਸਟ ਮੈਂ ਹੀ ਆ। ਹਿੰਮਤ ਸੀ, ਹੌਸਲਾ ਸੀ ਇੰਨਾ ਕੁ ਮਨ ਦੇ ਵਿੱਚ। ਤੇ ਜਦੋਂ ਮੈਂ ਫੇਰ ਪੰਗਾ ਲੈ ਲਿਆ ਸਟੇਜ ਹੋਸਟ ਕਰਨ ਦਾ, ਤੇ ਜਦੋਂ ਮੈਂ ਸਟੇਜ 'ਤੇ ਚੜ੍ਹਿਆ, ਪਹਿਲਾਂ ਮੈਨੂੰ ਵੀ ਥੋੜ੍ਹਾ ਡਰ ਲੱਗਦਾ ਸੀ ਵੀ ਮੇਰੇ ਤੋਂ ਬੋਲਿਆ ਨਹੀਂ ਜਾਣਾ, ਪਰ ਹਿੰਮਤ ਉਸ ਵਾਹਿਗੁਰੂ ਦਾ ਨਾਂ ਲਿਆ ਤੇ ਜਦੋਂ ਮੈਂ ਬੋਲਿਆ, ਪੂਰਾ ਪ੍ਰੋਗਰਾਮ ਬਹੁਤ ਹੀ ਜ਼ਿਆਦਾ ਵਧੀਆ ਹੋਇਆ। ਸੋ ਮੇਰੇ ਪੰਜਾਬੀ ਦੇ ਇੱਕ ਟੀਚਰ ਸੀ ਜਿਨ੍ਹਾਂ ਨੇ ਮੈਨੂੰ ਬੁਲਾਇਆ, ਕਹਿੰਦੇ ਕੁਲਵੀਰ, ਤੇ ਉਹਨਾਂ ਨੇ ਮੇਰੀ ਪਿੱਠ ਥਾਪੜੀ, ਕਹਿੰਦੇ ਪੁੱਤ ਅੱਜ ਇੱਕ ਗੱਲ ਯਾਦ ਰੱਖੀ, ਤੂੰ ਇੱਕ ਦਿਨ ਬਹੁਤ ਵੱਡਾ ਬੁਲਾਰਾ ਬਣਨਾ। ਤੇ ਉੱਥੋਂ ਮੈਨੂੰ ਹਿੰਮਤ ਤੇ ਹੌਸਲਾ ਹੋਰ ਮਿਲਿਆ। ਉਸ ਤੋਂ ਬਾਅਦ ਮੇਰੇ ਪਿੰਡ ਇੱਕ ਕਬੱਡੀ ਦਾ ਕੱਪ ਹੋਣ ਲੱਗਿਆ ਸਤੰਬਰ 2007, ਤੇ ਮੈਂ ਹਿੰਮਤ ਕੀਤੀ ਤੇ ਉੱਥੇ ਵੀ ਮੈਂ ਪਹੁੰਚਿਆ ਕਬੱਡੀ ਕੱਪ 'ਤੇ। ਤੇ ਮੈਂ ਸਾਰੀ ਕਮੇਟੀ ਨੂੰ ਕਿਹਾ ਕਿ ਯਾਰ ਮੈਂ ਕਮੈਂਟਰੀ ਕਰਨੀ ਆ। ਉਹ ਕਹਿੰਦੇ ਭਰਾ ਬੋਲ ਵੀ ਲਵੇਂਗਾ? ਮੈਂ ਕਿਹਾ ਬਾਈ ਕੋਸ਼ਿਸ਼ ਕਰੂੰਗਾ ਆਪਣੇ ਵੱਲੋਂ ਮੈਂ ਪੂਰੀ। ਤੇ ਜਦੋਂ ਮੈਂ ਬੋਲਿਆ ਉੱਥੇ ਮਾਈਕ ਦੇ ਵਿੱਚ, ਤਾਂ ਸਾਰਿਆਂ ਨੇ ਹੋਰ ਹੱਲਾਸ਼ੇਰੀ ਦਿੱਤੀ ਮੈਨੂੰ। ਔਰ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਧਾਰਨ ਕੀਤੀ ਕਿ ਮੈਂ ਕਮੈਂਟਰੀ ਹੀ ਕਰਨੀ ਹੈ, ਮੈਂ ਬੁਲਾਰਾ ਹੀ ਬਣਨਾ। ਤੇ ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਦਿਨ ਆਇਆ ਜਦੋਂ ਮੈਨੂੰ ਸੱਦੇ ਪੱਤਰ ਆਉਣ ਲੱਗ ਪਏ। ਕਿਸੇ ਨੇ ਕਹਿ ਤਾ ਵੀ ਕੁਲਵੀਰ ਤੈਨੂੰ ਉੱਥੇ ਪਏ ਕਮੈਂਟਰੀ ਕਰਨ ਵਾਸਤੇ ਬੁਲਾਇਆ, ਪਰ ਮੇਰੇ ਕੋਲ ਫੋਨ ਨਹੀਂ ਸੀ ਆਪਣੇ ਕੋਲ ਕਿ ਮੇਰੇ ਕੋਲ ਕੋਈ ਫੋਨ ਕਰ ਸਕੇ। ਮੈਂ ਘਰ ਦੇ ਹਾਲਾਤ ਬਹੁਤ ਮਾੜੇ ਸੀ। ਮੈਂ ਮਿਸਤਰੀ ਦੇ ਨਾਲ ਲੱਗ ਕੇ ਇੱਟਾਂ ਚੁੱਕੀਆਂ, ਇੱਟਾਂ ਚੁੱਕ ਕੇ ਮੈਂ ਆਪਣਾ ਫੋਨ ਲਿਆ ਨਵਾਂ, ਸੈਕਿੰਡ ਹੈਂਡ ਫੋਨ ਲਿਆ ਮੈਂ 1450 ਰੁਪਏ ਦਾ। ਮਿਸਤਰੀ ਦੇ ਨਾਲ ਇੱਟਾਂ ਚੁੱਕ ਕੇ ਮੇਰੀਆਂ ਜਿਹੜੀਆਂ ਆਹ ਉਂਗਲਾਂ ਦੇ ਪੋਟੇ ਸੀ ਇਹ ਘਸ ਚੁੱਕੇ ਸੀ, ਇਹਨਾਂ ਦੇ ਵਿੱਚੋਂ ਖੂਨ ਨਿਕਲਦਾ ਸੀ। ਉਹ ਮੇਰੇ ਹਾਲਾਤ, ਐਦਾਂ ਦੇ ਹਾਲਾਤਾਂ ਦੇ ਵਿੱਚੋਂ ਮੈਂ ਨਿਕਲਿਆ। ਤੇ ਜਦੋਂ ਮੈਨੂੰ ਕਬੱਡੀ ਕੱਪਾਂ 'ਤੇ ਬੁਲਾਉਣ ਲੱਗੇ ਤਾਂ ਮੈਂ ਪਹਿਲਾਂ ਪਹਿਲਾਂ ਤਾਂ ਮੈਂ ਬਿਨ ਬੁਲਾਏ ਜਾਂਦਾ ਰਿਹਾ। ਇੱਕ ਕਬੱਡੀ ਕੱਪ 'ਤੇ ਮੈਂ ਗਿਆ ਰਾਇਮਲ ਮਾਜਰੀ ਪਿੰਡ, ਤੇ ਮੈਂ ਬਿਨਾਂ ਬੁਲਾਏ ਚਲਿਆ ਗਿਆ ਉੱਥੇ। 2 ਦਿਨ ਮੈਂ ਕਮੈਂਟਰੀ ਕੀਤੀ ਤੇ ਜਦੋਂ ਮੈਂ ਕਮੇਟੀ ਵਾਲਿਆਂ ਨੂੰ ਕਿਹਾ ਭਾਈ ਪੈਸੇ ਦੇ ਦਿਓ ਮੈਨੂੰ ਯਾਰ, 2 ਦਿਨ ਦੇ ਮੇਰਾ ਹੱਕ, ਤਾਂ ਉਹ ਕਹਿਣ ਲੱਗੇ ਭਾਈ ਸਾਹਿਬ ਪੈਸੇ ਤਾਂ ਸਾਡੇ ਕੋਲ ਮੁੱਕ ਗਏ। ਤੇ ਮੈਂ ਕਿਹਾ ਜਿੰਨੇ ਹੈਗੇ ਭਰਾ ਓਨੇ ਦੇ ਦਿਓ। ਉਹਨਾਂ ਨੇ 70 ਰੁਪਏ 2 ਦਿਨ ਦੇ ਮੈਨੂੰ ਦਿੱਤੇ, 70 ਰੁਪਏ।
ਤੇ ਨਾਲ ਨਾਲ ਜਦੋਂ ਪੜ੍ਹਾਈ ਕਰਦਾ ਸੀ ਮੈਂ ਪੈਲਸਾਂ ਦੇ ਵਿੱਚ ਮੈਂ ਵੇਟਰ ਦਾ ਕੰਮ ਕਰਦਾ ਰਿਹਾ। ਦਿਨ ਰਾਤ, ਰਾਤਾਂ ਨੂੰ ਮੈਂ ਪੈਲਸਾਂ ਦੇ ਵਿੱਚ ਵੇਟਰ ਦਾ ਕੰਮ ਕਰਦਾ ਸੀ, ਸਵੇਰ ਨੂੰ ਮੈਂ ਸਕੂਲੇ ਜਾਂਦਾ ਸੀ ਪੜ੍ਹਨ ਵਾਸਤੇ। ਤੇ ਉਹਦੇ ਨਾਲ ਨਾਲ ਜ਼ਿੰਦਗੀ ਜਿਹੜੀ ਆ ਉਹ ਦੁੱਖਾਂ ਦੇ ਵਿੱਚ ਕੱਟਦੀ ਰਹੀ। ਪਰ ਹਮੇਸ਼ਾ ਹੀ ਇੱਕ ਇਨਸਾਨ ਮੇਰੀ ਜ਼ਿੰਦਗੀ ਦਾ ਹੀਰੋ ਆ, ਰੀਅਲ ਹੀਰੋ ਮੇਰੀ ਜ਼ਿੰਦਗੀ ਦਾ, ਉਹ ਆ ਮੇਰੇ ਫਾਦਰ ਸਾਹਿਬ ਸਰਦਾਰ ਮਹਿੰਦਰ ਸਿੰਘ, ਜਿਨ੍ਹਾਂ ਨੇ ਮੈਨੂੰ ਮਿਹਨਤ ਕਰਨੀ ਦੱਸੀ ਤੇ ਇਮਾਨਦਾਰੀ ਦੱਸੀ ਵੀ ਕੀ ਹੁੰਦੀ ਆ। ਜਦੋਂ ਮੈਂ ਪੈਲਸ ਦੇ ਵਿੱਚ ਵੇਟਰ ਦਾ ਕੰਮ ਕਰਦਾ ਸੀ ਤਾਂ ਇੱਕ ਨੋਟਾਂ ਦੇ ਨਾਲ ਭਰਿਆ ਹੋਇਆ ਪਰਸ ਮੈਨੂੰ ਉੱਥੋਂ ਮਿਲਿਆ। ਮਨ ਦੇ ਵਿੱਚ ਖਿਆਲ ਆਇਆ, ਕੁਲਵੀਰ ਸਿਆਂ ਤੂੰ ਬਹੁਤ ਗਰੀਬ ਆ ਯਾਰ, ਇਹ ਨੋਟਾਂ ਦਾ ਭਰਿਆ ਹੋਇਆ ਪਰਸ ਆ, ਘੱਟੋ ਘੱਟ 50-60 ਹਜ਼ਾਰ ਰੁਪਏ ਇਹਦੇ ਵਿੱਚ ਆ, ਕਿਉਂ ਨਾ ਯਾਰ ਆਪਾਂ ਰੱਖ ਲਈਏ। ਪਰ ਅੰਦਰੋਂ ਜ਼ਮੀਰ ਨਹੀਂ ਮੰਨ ਰਿਹਾ ਸੀ ਕਿ ਨਹੀਂ ਯਾਰ, ਕਿਸੇ ਦੀ ਮਿਹਨਤ ਦੀ ਕਮਾਈ ਆ, ਇਹ ਉਹਨੂੰ ਵਾਪਸ ਕਰ ਦੇ, ਇਹ ਉਹਨੂੰ ਵਾਪਸ ਕਰ ਦੇ। ਇੱਕ ਚਿੱਤ ਕਰਦਾ ਸੀ ਵੀ ਯਾਰ ਰੱਖ ਲਾ, ਰੱਖ ਲਾ, ਤੇਰਾ ਕੰਮ ਸੈੱਟ ਹੋ ਜੂ ਕੁਛ ਨਾ ਕੁਛ। ਪਰ ਨਹੀਂ, ਜ਼ਮੀਰ ਨਹੀਂ ਮੰਨਿਆ, ਨਹੀਂ ਮੰਨਿਆ ਕਿ ਸਰਦਾਰ ਮਹਿੰਦਰ ਸਿੰਘ ਦਾ ਪੁੱਤ ਕਿਸੇ ਦੇ ਪੈਸੇ ਦੇ ਉੱਤੇ ਆਪਣਾ ਹੱਕ ਜਮਾਵੇ। ਜਦੋਂ ਮੈਂ ਸਟੇਜ ਦੇ ਵੱਲ ਨਿਗਾਹ ਮਾਰੀ ਤਾਂ ਉੱਥੇ ਕਲਾਕਾਰ ਲੱਗਿਆ ਹੋਇਆ ਸੀ ਗਾਉਣ ਵਾਸਤੇ, ਤੇ ਮੈਂ ਐਂਕਰ ਨੂੰ ਜਾ ਕੇ ਕਿਹਾ, ਭਾਜੀ ਪਲੀਜ਼ ਇਹ ਪਰਸ ਕਿਸੇ ਦਾ ਗਿਰ ਗਿਆ ਤਾਂ ਤੁਸੀਂ ਪਲੀਜ਼ ਉਹਨਾਂ ਨੂੰ ਫੜਾ ਦਿਓ। ਉਸ ਤੋਂ ਬਾਅਦ ਮੇਰੇ ਮਨ ਨੂੰ ਇੰਨਾ ਸਕੂਨ ਮਿਲਿਆ ਤੇ ਜਦੋਂ ਉਹ ਬੰਦਾ ਮੈਨੂੰ ਪੈਸੇ ਕੱਢ ਕੇ ਦੇਣ ਲੱਗਿਆ ਆਪਣੇ ਪਰਸ ਤੋਂ, ਮੈਂ ਹੱਥ ਜੋੜੇ, ਭਾਜੀ ਇਮਾਨਦਾਰੀ ਦੀ ਕੋਈ ਕੀਮਤ ਨਹੀਂ ਹੁੰਦੀ। ਸੋ ਇਹ ਮੈਂ ਸਿੱਖਿਆ ਮੇਰੇ ਡੈਡੀ ਤੋਂ, ਸਰਦਾਰ ਮਹਿੰਦਰ ਸਿੰਘ ਤੋਂ। ਉਸ ਤੋਂ ਬਾਅਦ ਮੈਂ ਕਬੱਡੀ ਦੀ ਕਮੈਂਟਰੀ ਕਰਦਾ ਰਿਹਾ, ਮੈਨੂੰ ਬਹੁਤ ਪਿਆਰ ਮਿਲਿਆ ਪੰਜਾਬੀਆਂ ਦਾ, ਬਹੁਤ ਮਾਣ ਸਤਿਕਾਰ ਮਿਲਿਆ ਤੇ ਮੇਰਾ ਵੱਡੇ ਵੱਡੇ ਸਨਮਾਨ ਹੁੰਦੇ ਰਹੇ ਕਬੱਡੀ ਕੱਪ ਦੇ ਵਿੱਚ। ਕਦੇ ਮੋਟਰਸਾਈਕਲ ਦੇ ਨਾਲ ਮੈਂ ਬੱਸਾਂ ਦੇ ਉੱਤੇ ਚੜ੍ਹ ਕੇ ਜਾਂਦਾ ਸੀ, ਪਰ ਫਿਰ ਵੀ ਯਾਰਾਂ ਦੋਸਤਾਂ ਨੇ ਮੈਨੂੰ ਬੁਲਾਇਆ, ਸੋ ਉਹਨਾਂ ਨੇ ਸਨਮਾਨ ਵੀ ਕੀਤੇ ਗੋਲਡ ਰਿੰਗਾਂ ਦੇ ਨਾਲ। ਕਾਫੀ punjab ਦੇ ਵਿੱਚ ਵੱਡੇ ਵੱਡੇ ਕਬੱਡੀ ਕੱਪਾਂ 'ਤੇ ਮੇਰੇ ਸਨਮਾਨ ਹੋਏ। ਉਸ ਤੋਂ ਬਾਅਦ ਮੇਰਾ ਬਹੁਤ ਹੀ ਪਿਆਰਾ ਮਿੱਤਰ ਪ੍ਰੋਫੈਸਰ ਸੇਵਕ ਸ਼ੇਰਗੜ੍ਹ, ਤੇ ਉਹਨਾਂ ਦੀ ਮੈਨੂੰ 2014 ਦੇ ਵਿੱਚ ਕਾਲ ਆਈ, ਕਹਿੰਦੇ ਕੁਲਵੀਰ PTC world kabaddi cup ਹੋਣ ਜਾ ਰਿਹਾ ਜੋ punjab ਸਰਕਾਰ ਦੇ ਵੱਲੋਂ ਕਰਾਇਆ ਜਾਂਦਾ, ਤੇ ਉੱਥੇ ਕਮੈਂਟਰੀ ਕਰਨ ਲਈ ਤੁਹਾਨੂੰ ਸੱਦਾ ਪੱਤਰ ਹੈ। ਮੇਰੇ ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੀ ਉਸ ਟਾਈਮ। ਤੇ ਉਸ ਤੋਂ ਬਾਅਦ ਪਹਿਲਾਂ Punjabi wave world kabaddi league ਚੱਲੀ ਸੀ PTC channel ਤੇ, ਸੋ ਉੱਥੇ ਵੀ ਮੈਨੂੰ PTC channel ਤੇ ਕੰਮ ਕਰਨ ਦਾ ਮੌਕਾ ਮਿਲਿਆ। ਮੈਨੂੰ ਬਹੁਤ ਪਿਆਰ ਦਿੱਤਾ ਪੰਜਾਬੀਆਂ ਨੇ ਮੇਰੇ ਬੋਲਾਂ ਨੂੰ, ਤੇ ਉਹ ਆ ਮੇਰੀ ਤਰੱਕੀ ਦੇ ਰਾਹ ਤੇ ਮੈਨੂੰ ਪਤਾ ਲੱਗਿਆ ਵੀ ਯਾਰ ਜ਼ਿੰਦਗੀ ਬਣ ਗਈ। ਤੇ ਇੱਕ ਦਿਨ ਮੇਰਾ ਮਿੱਤਰ ਮੈਨੂੰ ਕਹਿੰਦਾ, ਕੁਲਵੀਰ ਸਿਆਂ ਵੀ ਯਾਰ ਤੂੰ ਕਮੈਂਟਰੀ ਬਹੁਤ ਸੋਹਣੀ ਕਰਦਾ, ਕਿਉਂ ਨਾ ਤੂੰ ਕਲਾਕਾਰਾਂ ਵਾਲੇ ਪਾਸੇ ਆ ਜਾ, ਸਟੇਜ ਕੰਪੇਅਰ ਕਰਨ ਦੇ ਪਾਸੇ ਆ ਜਾ। ਚਲੋ ਮੈਂ ਉਹ ਮੁੰਡੇ ਨੂੰ ਕਿਹਾ ਵੀ ਚਲੋ ਠੀਕ ਆ ਵੀਰੇ, ਮੈਂ ਤੁਹਾਡੇ ਨਾਲ ਆਵਾਂਗਾ। ਤੇ ਜਦੋਂ ਮੈਂ ਪ੍ਰੋਗਰਾਮ ਤੇ ਗਿਆ ਤਾਂ ਉੱਥੇ ਪੰਜਾਬੀ ਸਿੰਗਰ ਬਾਈ ਸਾਰਥੀ ਕੇ, ਫਕੀਰ ਚੰਦ ਪਤੰਗਾ, PTC voice Punjab Harvinder Harry, ਪਹਿਲੀ ਸਟੇਜ ਜਦੋਂ ਮੈਂ ਕਲਾਕਾਰਾਂ ਦੇ ਨਾਲ ਗਿਆ ਮੈਂ, ਤੇ ਉੱਥੇ ਮੈਨੂੰ ਬਹੁਤ ਪਿਆਰ ਮਿਲਿਆ ਤੇ ਸਾਰਥੀ ਵੀਰੇ ਨਾਲ ਮੇਰਾ ਬਹੁਤ ਲਗਾਓ ਹੋਇਆ ਉੱਥੇ।
ਤੇ ਉਸ ਤੋਂ ਬਾਅਦ ਜ਼ਿੰਦਗੀ ਚੱਲਦੀ ਰਹੀ, ਚੱਲਦੀ ਰਹੀ, ਕਲਾਕਾਰਾਂ ਨਾਲ ਸਾਰਿਆਂ ਨਾਲ ਸੰਪਰਕ ਹੁੰਦਾ ਰਿਹਾ। ਉਸ ਤੋਂ ਬਾਅਦ ਬਾਈ harjit harman, ammy virk, ranjit bawa, jass bajwa, Kulvir Jhinjar ਤੇ ਹੋਰ punjab ਦੇ ਗਗਨ ਕੋਕਰੀ ਬਾਈ, ਗੁਰਜੈਜ਼ ਤੇ punjab ਦੇ ਵੱਡੇ ਵੱਡੇ ਫਨਕਾਰ ਜਿਨ੍ਹਾਂ ਨਾਲ ਮੈਂ ਸਟੇਜ ਹੋਸਟ ਕਰਦਾ, ਅੱਜ ਵੀ ਬਹੁਤ ਪਿਆਰ ਦਿੰਦੇ ਆ ਸਾਰੇ। ਔਰ ਜਿਹੜੇ ਪੰਜਾਬੀ ਸੱਭਿਆਚਾਰਕ ਮੇਲਿਆਂ ਤੇ, ਜਿਹੜੇ ਵੱਡੇ ਵੱਡੇ punjab ਦੇ ਮੇਲਿਆਂ ਤੇ ਮੈਂ ਬੜੀ ਦੂਰੋਂ ਖੜ੍ਹ ਕੇ ਦੇਖਦਾ ਹੁੰਦਾ ਸੀ ਵੀ ਕਦੇ ਅਸੀਂ ਵੀ ਸਟੇਜ ਦੇ ਕੋਲ ਪਹੁੰਚ ਜਾਂਗੇ। ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰੇ ਪੰਜਾਬੀਆਂ ਦੇ ਪਿਆਰ ਸਦਕਾ ਅੱਜ ਉਹ ਸਟੇਜ ਨੂੰ ਹੋਸਟ ਕਰਨ ਦਾ ਮਾਣ ਮਿਲਦਾ ਪੰਜਾਬੀਆਂ ਦੀ ਬਦੌਲਤ, ਸਾਰਿਆਂ ਦੇ ਪਿਆਰ ਦੀ ਬਦੌਲਤ। ਔਰ ਮਿਹਨਤ ਤੇ ਲਗਨ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਕਹਿ ਦਿੰਦਾ ਵੀ ਕਾਮਯਾਬੀ ਆ, ਇੱਕ ਜ਼ਿੰਦਗੀ ਦੇ ਵਿੱਚ ਕਾਮਯਾਬੀ ਮਿਲੀ ਮੈਨੂੰ ਮਿਹਨਤ ਤੇ ਲਗਨ ਦੇ ਨਾਲ। ਕੋਸ਼ਿਸ਼ ਇੱਕ ਐਦਾਂ ਦਾ ਸ਼ਬਦ ਆ, ਜਦੋਂ ਆਪਾਂ ਕੋਸ਼ਿਸ਼ ਕਰਨ ਲੱਗ ਜਾਈਏ ਤਾਂ ਕਾਮਯਾਬੀ ਆਪਣੇ ਹੱਥ ਲੱਗ ਜਾਂਦੀ ਆ। ਔਰ ਮਿਹਨਤ ਕਰਨ ਵਾਲੇ ਸਾਰੇ ਵੀਰਾਂ ਨੂੰ ਇੱਕ ਬੇਨਤੀ ਆ ਵੀ ਲੱਗੇ ਰਹੋ, ਮੰਜ਼ਿਲ ਤੁਹਾਡੇ ਕਦਮਾਂ ਦੇ ਵਿੱਚ ਹੋਊਗੀ। ਧੰਨਵਾਦ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।